ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਬਠਿੰਡਾ ਦੇ ਪਿੰਡ ਗੋਨਿਆਣਾ ਕਲਾਂ ਦੇ ਵਿੱਚ ਮੌਜੂਦ ਹਾਂ, ਜੋ ਕਿ ਬਠਿੰਡੇ ਦਾ ਇੱਕ ਪਿੰਡ ਆ ਤੇ ਇਸ ਪਿੰਡ ਦੇ ਵਿੱਚ ਗ੍ਰੰਥੀ ਨੌਂ ਸਾਲ ਤੋਂ ਸੇਵਾ ਕਰ ਰਿਹਾ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਟੈਂਟ ਲੱਗਿਆ ਹੋਇਆ ਸਾਹਮਣੇ, ਉਸ ਗ੍ਰੰਥੀ ਦੀ ਧੀ ਦਾ ਜਿਹੜਾ ਵਿਆਹ ਇਸ ਪਿੰਡ ਦੇ ਵੱਲੋਂ ਜਿਹੜਾ ਕਾਰਜ ਆ ਜਿਹੜਾ ਸੰਭਾਲਿਆ ਗਿਆ। ਇਸ ਪੂਰੇ ਪਿੰਡ ਦੇ, ਇਸ ਪੂਰੇ ਨਗਰ ਦੇ ਵਿੱਚੋਂ ਜਿਹੜਾ ਸਭ ਨੇ ਜਿਹੜੀ ਸੇਵਾ ਕੀਤੀ ਹੈ ਤੇ ਉਸ ਸੇਵਾ ਦੇ ਜ਼ਰੀਏ ਜਿਹੜਾ ਇਸ ਗ੍ਰੰਥੀ ਦੀ ਧੀ ਦਾ ਜਿਹੜਾ ਵਿਆਹ ਕੀਤਾ ਜਾ ਰਿਹਾ ਪਿੰਡ ਦੇ ਲੋਕਾਂ ਦੇ ਸਹਿਯੋਗ ਦੇ ਨਾਲ, ਇੱਕ ਭਾਈਚਾਰਕ ਸਾਂਝ ਆ ਜਿਹੜੀ ਉਹ ਕਾਇਮ ਕੀਤੀ ਹੈ। ਪੂਰੇ ਪਿੰਡ ਦੇ ਲੋਕਾਂ ਨੇ ਏਕਤਾ ਦਿਖਾਈ ਹੈ ਤੇ ਜੋ ਗ੍ਰੰਥੀ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਆ ਉਹਨਾਂ ਦੇ ਲਈ ਜਿਹੜੀ ਸੇਵਾ ਭਾਵਨਾ ਸਮਰਪਿਤ ਕੀਤੀ ਹੈ, ਉਸ ਦੇ ਲਈ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਲੋਕ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਆ, ਜਿੱਥੇ ਕਿ ਪੂਰਾ ਵਿਆਹ ਰਚਾਇਆ ਗਿਆ। ਵਿਆਹ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਪਿੰਡ ਦੇ ਲੋਕ ਵੀ ਮੌਜੂਦ ਆ, ਟੈਂਟ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਨੇ। ਕੱਲ੍ਹ ਜਿਹੜੀ ਬਰਾਤ ਆਵੇਗੀ ਤੇ ਲੋਕ ਇੱਥੇ ਮੌਜੂਦ ਨੇ। ਪਿੰਡ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਆ ਜਿਹੜੀ ਗ੍ਰੰਥੀ ਸਾਹਿਬਾਨ ਨੇ, ਜਿਹੜੇ ਬਾਬਾ ਜੀ ਨੇ ਨੌਂ ਸਾਲ ਤੋਂ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਉਹਨਾਂ ਦੀ ਬੇਟੀ ਦੀ ਜਿਹੜੇ ਆਨੰਦ ਕਾਰਜ ਕੱਲ੍ਹ ਹੋਣੇ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ ਮੌਜੂਦ ਨੇ ਸਾਡੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੇ ਟਾਈਮ ਤੋਂ ਸੇਵਾ ਕਰਦੇ ਹੋ ਤੁਸੀਂ ਗੋਨਿਆਣਾ ਕਲਾਂ ਪਿੰਡ?
ਸਾਨੂੰ ਨੌ ਸਾਲ ਹੋ ਗਏ ਜੀ, ਨੌ ਸਾਲ ਹੋ ਗਏ।
ਜੀ ਜੀ। ਜਿਵੇਂ ਕਿਹਾ ਜਾਂਦਾ ਵੀ ਇੱਕ ਗ੍ਰੰਥੀ ਦੀ ਜਿਹੜੀ ਸੇਵਾ ਜਾਂ ਕਹਿ ਦਈਏ ਆਪਾਂ ਕਿ ਤਨਖਾਹ ਘੱਟ ਹੁੰਦੀ ਆ, ਉਹ ਮਹਿਸੂਸ ਹੋਈ ਆ ਅੱਜ ਪਿੰਡ ਦੇ ਲੋਕਾਂ ਨੇ ਉਹ ਬੋਝ ਹਲਕਾ ਕੀਤਾ ਤੁਹਾਡਾ? ਤੁਸੀਂ ਆਪਣੀ ਧੀ ਦੇ ਜਿਹੜੇ ਆਨੰਦ ਕਾਰਜ ਕਰ ਰਹੇ ਹੋ, ਕੱਲ੍ਹ ਹੋਣਗੇ ਆਨੰਦ ਕਾਰਜ, ਲੋਕਾਂ ਵੱਲੋਂ ਜੋ ਸੇਵਾ ਭਾਵਨਾ ਦਿਖਾਈ ਗਈ ਉਸ ਨੂੰ
ਨਹੀਂ ਜੀ, ਜਦੋਂ ਦੇ ਆਏ ਆ ਤਨਖਾਹ ਭਾਵੇਂ ਛੇ ਹਜ਼ਾਰ ਆ, ਪੰਜ ਹਜ਼ਾਰ ਆ, ਅੱਜ ਤੱਕ ਦਸ ਹਜ਼ਾਰ ਆ, ਜਿਵੇਂ ਜਿਵੇਂ ਸਮਾਂ ਆਈ ਗਿਆ ਸੰਗਤ ਵਧਾਈ ਗਈ ਅਤੇ ਪਰ ਮੈਨੂੰ ਤਨਖਾਹ ਕਿਸੇ ਸਾਲ ਵੀ ਕਿਤੇ ਮਹਿਸੂਸ ਨਹੀਂ ਹੋਣ ਦਿੱਤੀ। ਸਭ ਤੋਂ ਪਹਿਲਾਂ ਮਤਲਬ ਕਿ ਵੀ ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਸਾਢੇ ਤਰੇਹਠ ਹਜ਼ਾਰ ਦੀ ਸਕੂਟਰੀ ਉਹ ਵੀ ਨਗਰ ਨੇ ਲੈ ਕੇ ਦਿੱਤੀ ਸੀ ਮੈਨੂੰ ਆਉਣ ਜਾਣ ਜਾਣ ਕਰਨ ਨੂੰ। ਫਿਰ ਪੰਜਾਹ ਹਜ਼ਾਰ ਰੁਪਈਆ ਲੱਤ ਦਾ ਆਪਰੇਸ਼ਨ ਕਰਾਇਆ ਸੀ, ਖਰਚਾ ਆਇਆ, ਉਹ ਵੀ ਨਗਰ ਨੇ ਦਿੱਤਾ ਸੀਗਾ, ਜਿਹਦੇ ਵਿੱਚ ਕੁਛ ਨਹੀਂ ਕੱਟਿਆ। ਹੁਣ ਬੇਟੀ ਦਾ ਮਤਲਬ ਕਿ ਉਨੱਤੀ ਤਰੀਕ ਨੂੰ ਕੱਲ੍ਹ ਨੂੰ ਆਨੰਦ ਕਾਰਜ ਹੈ, ਇਹ ਸਾਰਾ ਖਰਚਾ ਜਿੰਨਾ ਵੀ ਆ ਵਿਆਹ ਦਾ ਛੱਬੀ ਤਰੀਕ ਤੋਂ ਲੈ ਕੇ ਚੱਲ ਰਿਹਾ ਫੰਕਸ਼ਨ, ਅਤੇ ਸਾਰਾ ਨਗਰ ਨੇ ਰਲ ਮਿਲ ਕੇ ਕੀਤਾ। ਇਹਦੇ ਪੂਰੇ ਪਿੰਡ ਵੱਲੋਂ ਬੱਚੇ ਬੱਚੇ ਨੇ ਰੋਲ ਨਿਭਾਇਆ, ਕਿੰਨੀ ਸੰਗਤ ਸੇਵਾ ਕਰ ਰਹੀ ਹੈ, ਸਾਰਾ ਨਗਰ ਵੱਲੋਂ ਕੀਤਾ, ਜਿਹਦੇ ਸਾਰਾ ਨਗਰ ਵੱਲੋਂ।
ਪੂਰੇ ਪਿੰਡ ਵੱਲੋਂ ਸਹਿਯੋਗ ਦਿੱਤਾ, ਸਾਰਾ ਨਗਰ ਵੱਲੋਂ।
ਇੱਕ ਰਾਈਜ ਨੇ ਦੋ ਬੇਟਾ ਪੜ੍ਹਦਾ, ਬੇਟੀ ਪੜ੍ਹਦੀ ਹੈ, ਉਹਨਾਂ ਦਾ ਵੀ ਖਰਚਾ ਜਦੋਂ ਕੋਈ ਵਾਹਣ ਅਦਲਾ ਬਦਲੀ ਹੁੰਦੇ ਆ, ਠੇਕਿਆਂ 'ਤੇ ਚੜ੍ਹਦੇ ਆ, ਉਦੋਂ ਬ ਬੱਟੀ ਬੱਚੀ ਨੂੰ ਪੜ੍ਹਨ ਵਾਲੇ ਨੂੰ ਬੇਟੇ ਨੂੰ ਆਪਣੇ ਕੋਈ ਪੰਦਰਾਂ ਸੌ ਦੇ ਗਿਆ, ਦੋ ਹਜ਼ਾਰ ਦੇ ਗਿਆ, ਉਹ ਵੀ ਸਾਰਾ ਫੀਸਾਂ ਫੂਸਾਂ ਦਾ ਸਾਰਾ ਨਗਰ ਕਰਦਾ।
ਠੀਕ ਹੈ। ਅੱਜ ਕਿਵੇਂ ਮਹਿਸੂਸ ਕਰਦੇ ਹੋ, ਪਿੰਡ ਦੇ ਵਿੱਚ ਨੌ ਸਾਲ ਸੇਵਾ ਕੀਤੀ ਹੈ, ਗੁਰਦੁਆਰਾ ਨੂੰ ਜਿਹੜਾ ਸਮਰਪਿਤ ਹੋਏ ਹੋ ਤੁਸੀਂ, ਲੋਕਾਂ ਨੂੰ ਕਥਾ ਕਰਕੇ ਵੀ ਜਦੋਂ ਕਿਸੇ ਦੇ ਸਮਾਗਮ ਹੁੰਦਾ ਖੁਸ਼ੀ ਦਾ, ਗਮੀ ਦਾ, ਉਦੋਂ ਤੁਸੀਂ ਕਥਾ ਕਰਕੇ ਜਿਹੜਾ ਸਿਮਰਨ ਕਰਦੇ ਹੋ, ਲੋਕਾਂ ਨੂੰ ਦੱਸਦੇ ਹੋ। ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਿੰਡ ਦੇ ਲੋਕ ਇਕੱਤਰ ਹੋਏ ਆ ਤੁਹਾਡੇ ਲਈ?
ਮੇਰੇ ਰਿਸ਼ਤੇਦਾਰਾਂ ਨੂੰ, ਮੇਰੇ ਬੱਚਿਆਂ ਨੂੰ, ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਅੱਜ ਨੌ ਸਾਲਾਂ ਦੀ ਜਿਹੜੀ ਕੀਮਤ, ਨੌ ਸਾਲਾਂ ਦੀ ਸੇਵਾ ਦਾ ਸਾਰੇ ਨਗਰ ਨੇ ਮੁੱਲ ਪਾਇਆ। ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਨਗਰ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੀ ਹੈ ਨਹੀਂ ਮੈਨੂੰ। ਆਪਦੇ ਹਰ ਇੱਕ ਦੇ ਪ੍ਰੋਗਰਾਮ 'ਤੇ ਸਾਨੂੰ ਛੋਟੇ ਤੋਂ ਛੋਟਾ ਜਾਂ ਪਿੰਡ ਦੇ ਵਿੱਚ ਲੈਂਟਰ ਕੋਠੀ ਦਾ ਪੈਣਾ ਜਾਂ ਤੇਰ੍ਹਵਾਂ ਬੱਚੇ ਦਾ ਸ਼ਾਦੀ ਹੈ, ਸਾਥੋਂ ਬਿਨਾਂ ਮਤਲਬ ਕਿ ਕੋਈ ਕਰਦਾ ਹੀ ਨਹੀਂ। ਬਰਾਤਾਂ ਵੀ ਜਾਣੀਆਂ, ਜਾਗੋ 'ਤੇ ਵੀ, ਸਾਰੇ ਫੰਕਸ਼ਨਾਂ 'ਤੇ ਲੋਕ ਸਾਨੂੰ ਬੁਲਾਉਂਦੇ ਆ ਪੂਰੀ ਖੁਸ਼ੀ ਦੇ ਨਾਲ। ਕਿਸੇ ਨੇ ਕੋਈ ਮੱਥੇ 'ਤੇ ਉਂਗਲੀ ਨਹੀਂ ਪਾਈ। ਸਾਰੇ ਨਗਰ ਦੇ ਵਿੱਚ ਬਹੁਤ ਜ਼ਿਆਦਾ ਮਾਣ ਸਨਮਾਨ ਹੈ। ਇੰਨਾ ਮਾਣ ਸਨਮਾਨ ਮੈਨੂੰ ਜ਼ਿੰਦਗੀ ਦੇ ਵਿੱਚ ਕਿਤੇ ਮਿਲਿਆ ਨਹੀਂ।
ਫਿਰ ਹਲਵਾਈ ਹਲਵਾਈ ਵੀ ਲਗਾਇਆ ਗਿਆ?
ਹਾਂਜੀ, ਹਲਵਾਈ ਕੜਾਹੀ ਚੜ੍ਹੀ ਹੈ, ਛੱਬੀ ਤਰੀਕ ਤੋਂ ਲੈ ਕੇ ਮਠਿਆਈ ਬਣ ਰਹੀ ਹੈ। ਤਿੰਨੇ ਦਿਨ ਲੰਗਰ ਸੁਬਾਹ ਸ਼ਾਮ ਗੁਰੂ ਮਹਾਰਾਜ ਜੀ ਨੂੰ ਭੋਗ ਲਵਾ ਕੇ ਅਤੇ ਸਾਰੀਆਂ ਸੰਗਤਾਂ ਛਕਦੀਆਂ ਸੀਗੀਆਂ। ਬਹੁਤ ਜ਼ਿਆਦਾ ਬੱਚਾ ਬੱਚਾ ਸੇਵਾ ਕਰਦੇ ਆ।
ਹਲਵਾਈ ਪਿੰਡ ਦੇ ਵਿੱਚੋਂ ਦੁੱਧ ਇਕੱਠਾ ਹੋਇਆ?
ਦੁੱਧ ਬਹੁਤ ਜ਼ਿਆਦਾ ਇਕੱਠਾ ਹੋਇਆ ਜੀ, ਸੁਬਾਹ ਸ਼ਾਮ ਦੁੱਧ ਪੂਰਾ ਇਕੱਠਾ ਹੋਇਆ। ਮੁੱਲ ਲੈਣ ਦੀ ਸਾਨੂੰ ਤਕਰੀਬਨ ਕੋਈ ਬਹੁਤੀ ਲੋੜ ਨਹੀਂ ਪਈ।
ਸਾਰੀ ਮਠਿਆਈ ਘਰੇ ਬਣਾਈ ਜਾ?
ਹਾਂ, ਸਾਰੀ ਮਠਿਆਈ ਘਰੇ।
ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਟੈਂਟ ਲੱਗਿਆ ਹੋਇਆ ਤੇ ਮਠਿਆਈ ਜਿਹੜੀ ਪਿੰਡ ਦੇ ਲੋਕਾਂ ਵੱਲੋਂ ਦੁੱਧ ਜਿਹੜਾ ਇਕੱਠਾ ਕੀਤਾ ਗਿਆ, ਜਿਹੜੀ ਬਾਬਾ ਜੀ ਦੇ ਕਹਿਣ ਮੁਤਾਬਕ ਆ ਜਿਹੜੀ ਮਠਿਆਈ ਸਾਰੀ ਦੁੱਧ ਤੋਂ ਤਿਆਰ ਹੋ ਰਹੀ ਹੈ। ਪਿੰਡ ਦੇ ਲੋਕਾਂ ਦਾ ਜਿਹੜਾ ਪਿਆਰ, ਭਾਈਚਾਰਕ ਸਾਂਝ ਆ, ਜਿਹੜੇ ਲੋਕ ਵੀ ਇੱਥੇ ਮੌਜੂਦ ਆ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਬਾਬਾ ਜੀ ਕਿੰਨੇ ਟਾਈਮ ਤੋਂ ਸੇਵਾ ਕਰ ਰਹੇ ਆ ਤੁਹਾਡੀ?
ਅੱਠ ਦਸ ਸਾਲ ਹੋ ਗਏ ਜੀ, ਬਹੁਤ ਵਧੀਆ ਸੇਵਾ ਕਰ ਰਹੇ ਹੈਗੇ, ਬਹੁਤ ਵਧੀਆ ਨਿਭਾ ਰਹੇ ਆ। ਹਾਂਜੀ ਹਾਂਜੀ
ਤਾਂ ਬਾਬਾ ਜੀ ਦੀ ਬੇਟੀ ਦੇ ਆਨੰਦ ਕਾਰਜ ਹੋਣੇ ਆ, ਫਿਰ ਪਿੰਡ ਵੱਲੋਂ ਪੂਰਾ ਸਹਿਯੋਗ?
ਹਾਂਜੀ ਹਾਂਜੀ ਜੀ ਹਾਂ ਜੀ।
ਗੱਲਬਾਤ ਕਰਾਂਗੇ, ਵੀਰ ਸਾਡੇ ਨਾਲ ਮੌਜੂਦ ਹੈ। ਹਾਂਜੀ ਬਾਈ ਜੀ, ਕਿੰਨਾ ਟਾਈਮ ਹੋ ਗਿਆ ਬਾਬਾ ਜੀ?
ਬਾਬਾ ਜੀ ਨੌ ਸਾਲ ਹੋ ਗਏ ਜੀ।
ਜੀ।
ਹਾਂਜੀ, ਅਤੇ ਬਹੁਤ ਵਧੀਆ ਸੇਵਾ ਕਰਦੇ ਆ ਗੁਰੂ ਘਰ ਦੀ ਜੀ। ਅਤੇ ਸਾਨੂੰ ਹੁਣ ਛੱਬੀ ਤਰੀਕ ਦੀ ਕੜਾਹੀ ਚੜ੍ਹੀ ਵੀ ਬਾਬਾ ਜੀ ਦੇ ਇੱਥੇ, ਅਤੇ ਲੜਕੀ ਦਾ ਸਾਰੇ ਪਿੰਡ ਦੇ ਸਹਿਯੋਗ ਨਾਲ, ਐਨ ਆਰ ਆਈ ਦੇ, ਪੰਚਾਇਤ ਵੱਲੋਂ, ਸਾਰਿਆਂ ਵੱਲੋਂ ਜੀ ਸਾਰਾ ਪੂਰਾ ਫੁੱਲ ਸਹਿਯੋਗ ਹੈ ਜੀ। ਅਤੇ ਸਾਰਿਆਂ ਨੇ ਆਪਦੇ ਤਨੋਂ ਮਨੋਂ ਸੇਵਾ ਕਰਦੇ ਆ ਜੀ, ਅਤੇ ਬਹੁਤ ਵਧੀਆ।
ਕਿਸੇ ਨੇ ਪਹਿਲ ਵੀ ਕੀਤੀ ਹੋਣੀ ਹੈ ਕਿ ਆਪਾਂ ਜਿਹੜੀ ਰੀਤ ਚਲਾਈਏ ਜਾਂ ਬਾਬਾ ਜੀ ਵੱਲ ਆਕਰਸ਼ਿਤ ਹੋਏ ਵੀ ਬਾਬਾ ਜੀ ਦੀ ਜਿਹੜੀ ਬੇਟੀ ਦੇ ਆ ਜਿਹੜਾ ਆਨੰਦ ਕਾਰਜ ਆ, ਕਿਸੇ ਵੱਲੋਂ ਤਾਂ ਪਹਿਲ ਕੀਤੀ ਗਈ ਹੋਣੀ ਹੈ ਜਾਂ ਆਪ ਮੁਹਾਰੇ ਲੋਕਾਂ ਨੇ ਕਿਹਾ ਕਿ?
ਨਹੀਂ ਜੀ, ਇਹ ਸਾਰੇ ਪਿੰਡ ਨੇ ਆਪਦੇ ਕੰਨੋਂ ਹੀ ਕਰ ਲਿਆ ਜੀ ਵੀ ਇੰਨਾ ਚਿਰ ਰਹਿ ਰਿਹਾ, ਹੁਣ ਕਿੱਥੇ ਜਾ ਕੇ ਸ਼ਾਦੀ ਕਰਨਗੇ ਜੀ, ਅਤੇ ਆਪਾਂ ਗੁਰਦੁਆਰਾ ਸਾਹਿਬ ਹੀ ਸ਼ਾਦੀ ਕਰਾਂਗੇ ਜੀ।
ਪੈਸੇ ਫਿਰ ਇਕੱਠੇ ਕਰਨ ਵਾਸਤੇ ਘਰ ਘਰ ਗਏ ਜਾਂ ਲੋਕਾਂ ਨੇ?
ਨਹੀਂ, ਲੋਕਾਂ ਨੇ ਕੁਛ ਆਪਦੀ ਆਪ ਹੀ ਦਿੱਤੇ ਆ ਜੀ, ਆਪਦੀ ਤਨੋਂ ਮਨੋਂ ਹੋ ਕੇ ਸਾਰੇ ਨੇ ਜਿੰਨਾ ਵੀ ਯੋਗਦਾਨ ਪਾਇਆ ਗਿਆ, ਸਭ ਤੋਂ ਵੱਧ ਤੋਂ ਵੱਧ, ਇੱਕ ਤੋਂ ਵੱਧ ਕੇ ਇੱਕ ਤੋਂ ਵੱਧ ਕੇ ਕਰਿਆ ਜੀ ਸਾਰਿਆਂ ਨੇ। ਹਾਂਜੀ।
ਜੋ ਬਾਬਾ ਜੀ ਵੱਲੋਂ ਸੇਵਾ ਨਿਭਾਈ ਗਈ ਉਹਦੇ ਤੋਂ ਲੋਕ ਖੁਸ਼ ਹੋ ਕੇ ਸਮਰਪਿਤ ਹੋਏ?
ਹਾਂਜੀ ਹਾਂਜੀ, ਬਾਬਾ ਦੀ ਸੇਵਾ ਤੋਂ ਬਹੁਤ ਜ਼ਿਆਦਾ ਲੋਕ ਖੁਸ਼ ਹੈ ਜੀ।
ਹਾਂ ਹਾਂਜੀ ਹਾਂਜੀ ਬਾਬਾ ਜੀ, ਫਿਰ ਨੌ ਸਾਲ ਤੋਂ ਸੇਵਾ ਨਿਭਾ ਰਹੇ ਆ, ਅੱਜ ਕਿਵੇਂ ਦਾ ਲੱਗ ਰਿਹਾ ਉਹਨਾਂ ਦੀ ਬੇਟੀ ਦੇ ਆਨੰਦ ਕਾਰਜ ਕੱਲ੍ਹ ਹੋਣੇ ਆ?
ਬਾਬਾ ਜੀ ਸਾਡੇ ਪਿੰਡ ਤੋਂ ਨੌ ਸਾਲਾਂ ਤੋਂ ਸੇਵਾ ਨਿਭਾ ਰਹੇ ਆ ਜੀ, ਬੜੀ ਬੇਖੂਬੀ ਨਾਲ ਸੇਵਾ ਨਿਭਾ ਰਹੇ ਹਨ। ਲੋਕਾਂ ਵਿੱਚ ਮਿਲਦੇ ਜੁਲਦੇ ਵੀ ਆ, ਗੁਰਦੁਆਰਾ ਸਾਹਿਬ ਦੀ ਸਫਾਈ ਬਹੁਤ ਰੱਖਦੇ ਆ। ਉਸ ਤੋਂ ਖੁਸ਼ ਹੋ ਕੇ ਲੋਕਾਂ ਨੇ ਅੱਜ ਤਾਂ ਕਿ ਕਿਹਾ ਵੀ ਅੱਜ ਆਪਾਂ ਨੂੰ ਉਹਨਾਂ ਦੀ ਮਦਦ ਕਰਨ ਦਾ ਟਾਈਮ ਆਇਆ, ਲੋਕਾਂ ਨੇ ਪੂਰਾ ਸਹਿਯੋਗ ਦਿੱਤਾ ਜੀ।
ਸਹਿਯੋਗ।
ਹਾਂਜੀ,
ਜਿਵੇਂ ਤਨਖਾਹਾਂ ਵੀ ਘੱਟ ਹੁੰਦੀ ਹੈ, ਇਹਦੇ ਨਾਲ ਘਰ ਦੇ ਗੁਜ਼ਾਰੇ ਹੁੰਦੇ ਆ, ਤੇ ਫਿਰ ਅੱਜ ਤੁਸੀਂ ਉਹਨਾਂ ਦਾ ਜਿਹੜਾ ਕਹਿੰਦੇ ਕਿ ਧੀਆਂ ਬੋਝ ਹੁੰਦੀਆਂ, ਇਹ ਗੱਲ ਕਿਹਾ ਜਾਂਦਾ ਸੀ, ਪਰ ਅੱਜ ਕੱਲ੍ਹ ਨਹੀਂ, ਧੀਆਂ ਬੋਝ ਨਹੀਂ ਹੈਗੀਆਂ, ਕਿਉਂਕਿ ਧੀਆਂ ਜਿਹੜੇ ਕਰਮ ਹੁੰਦੇ ਆਪਣੇ ਲਿਖਾ ਕੇ ਲੈ ਕੇ ਆਉਂਦੀਆਂ ਨੇ। ਤਾਂ ਇਹ ਵੀ ਗੱਲ ਹੈਗੀ ਹੈ ਕਿ ਧੀਆਂ ਪੜ੍ਹ ਲਿਖ ਕੇ ਜੱਜ, ਡਾਕਟਰ, ਅੱਜ ਜਿਹੜੀ ਔਰਤ ਆ ਉਹਨੇ ਵੀ ਬਹੁਤ ਨਾਮ ਉੱਚਾ ਕੀਤਾ ਹੈ ਨਾ। ਅਤੇ ਪਰ ਅੱਜ ਜਿਹੜੀ ਬੇਟੀ ਦਾ ਉਹਨਾਂ ਦਾ ਆਨੰਦ ਕਾਰਜ ਪਿੰਡ ਵੱਲੋਂ ਪਹਿਲ ਕਦਮੀ ਕੀਤੀ ਗਈ ਆ, ਇਹਨੂੰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਅੱਗੇ ਤੋਂ ਪ੍ਰੇਰਿਤ ਕਰਨਾ ਚਾਹੋਗੇ ਲੋਕਾਂ ਨੂੰ?
ਅਸੀਂ ਤਾਂ ਲੋਕਾਂ ਨੂੰ ਇਹੀ ਸੰਦੇਸ਼ ਦਿੰਦੇ ਹਾਂ ਵੀ ਜਿਵੇਂ ਬਾਬਾ ਜੀ ਨੇ ਵਧੀਆ ਬੇਖੂਬੀ ਨਾਲ ਆਪਣੇ ਕੰਮ ਕੀਤਾ ਸੀ ਅਤੇ ਲੋਕਾਂ ਨੇ ਉਹਨਾਂ ਦੀ ਕੀਤੀ ਹੋਈ ਸੇਵਾ ਦਾ ਮੁੱਲ ਤਾਰਿਆ। ਹਰ ਇੱਕ ਨੂੰ ਇਸ ਤਰ੍ਹਾਂ ਦੇ ਚੰਗੇ ਗ੍ਰੰਥੀਆਂ ਦਾ ਸਹਿਯੋਗ ਕਰਨਾ ਚਾਹੀਦਾ।
ਸਹਿਯੋਗ ਕਰਨਾ।
ਹਾਂਜੀ।
ਹਾਂਜੀ ਬਾਪੂ ਜੀ, ਕੀ ਕਹੋਗੇ ਤੁਸੀਂ?
ਅਸੀਂ ਤਾਂ ਜੀ ਆਹੀ ਕਹਿੰਦੇ ਹਾਂ, ਇਹ ਬਾਬਾ ਜੀ ਦੀ ਨਹੀਂ ਸਮਝੀ ਗਈ, ਇਹ ਅਸੀਂ ਆਪਦੇ ਪਿੰਡ ਦੀ ਪਿੰਡ ਦੀ ਬੇਟੀ ਸਮਝੀ ਹੈ। ਅਸੀਂ ਬਾਬਾ ਜੀ ਨੂੰ ਸੰਯੋਗ ਦਿੱਤਾ ਵੀ ਬਾਬਾ ਜੀ ਹੁਣ ਤੇਰਾ ਟਾਈਮ ਹੈ, ਵੀ ਹੁਣ ਅਸੀਂ ਮਗਰ ਤੇਰੇ ਖੜ੍ਹੇ ਹਾਂ ਅਤੇ ਤੂੰ ਆਪਦਾ ਚੰਗਾ ਮਾੜਾ ਥਾਂ ਭਾਲ, ਅਸੀਂ ਤੇਰਾ ਬੋਝ ਲਾਹੀਏ। ਇਹ ਸਾਡੀ ਛੇ ਮਹੀਨਿਆਂ ਦੀ ਸਾਲ ਦੀ ਪਹਿਲਾਂ ਦੀ ਮੰਗ ਇਹ ਹੋਈ ਸੀਗੀ ਵੀ ਬਾਬਾ ਜੀ ਆਹ ਬੋਝ ਲਾਹ, ਬੋਝ ਲਾਹ। ਹੁਣ ਬਾਬਾ ਜੀ ਨੇ ਉਪਰਾਲਾ ਕਰਿਆ ਅਤੇ ਪਿੰਡ ਨੇ ਸਹਿਯੋਗ ਦਿੱਤਾ, ਸਹਿਯੋਗ ਇੰਨਾ ਦਿੱਤਾ, ਬੱਚਾ ਬੱਚੀ ਨੇ ਸਹਿਯੋਗ ਦਿੱਤਾ, ਕੋਈ ਐਂ ਨਹੀਂ ਕਹਿ ਕਹਿੰਦਾ ਵੀ ਮੈਂ ਨਹੀਂ ਕੀਤਾ ਗਾ, ਸਭ ਨੇ ਸਹਿਯੋਗ ਦਿੱਤਾ ਹੈ। ਬਾਕੀ ਸਿਰੇ ਧੀਆਂ ਦਾ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਇੱਕ ਬਾਬੇ ਦਸਾਂ ਦਸਾਂ ਦਾ ਵਿਆਹ ਕਰੀ ਜਾਂਦੇ ਹਾਂ, ਅਸੀਂ ਇੱਕ ਪਿੰਡ ਨੇ ਇੱਕ ਬੇਟੀ ਦਾ ਹੀ ਕਰਿਆ, ਦਸ ਦਸ ਵੀਹ ਵੀਹ ਵਿਆਹ ਇਕੱਠੇ ਕਰ ਦਿੰਦੇ ਆ, ਅਸੀਂ ਤਾਂ ਇੱਕ ਹੀ ਕਰਿਆ। ਪਰ ਸਾਡਾ ਪਰਮਾਤਮਾ ਸਹਿਯੋਗ ਦੇਵੇ, ਸਾਡਾ ਐਂ ਪਿਆਰ ਬਣਿਆ ਰਹੇ,
ਸਫਲ ਕਰੇ ਪਰਮਾਤਮਾ ਜੋ ਤੁਸੀਂ ਰੀਤ ਚਲਾਈ ਹੈ,
ਚੱਲਦੀ ਰਹੇ, ਹੋਰ ਪਿੰਡ ਨੂੰ ਵੀ ਹੋਵੇ, ਹੋਰ ਵੀ ਕਰਨ।
ਮਾਤਾ ਜੀ, ਇੱਕ ਤੁਸੀਂ ਮਾਤਾ ਹੋ, ਤੁਸੀਂ ਕਿਵੇਂ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਵੀ ਸਹਿਯੋਗ ਦਿੱਤਾ ਵੀ ਅਸੀਂ ਤਾਂ ਆਪਦਾ ਬੇਟੀ ਨੂੰ ਵੀ ਸਾਨੂੰ ਵਿਚਾਰੀ ਉਹ ਕਰੇ ਹੈ ਨਾ, ਵਾਧਾ ਕਰੇ, ਜਿਹੋ ਜਿਹਾ ਸਾਥੋਂ ਸਰਿਆ ਸੀ।
ਮਠਿਆਈ ਫਿਰ ਸਾਰੇ ਪਿੰਡ ਦੇ ਲੋਕਾਂ ਵੱਲੋਂ ਦੁੱਧ ਲਿਆਂਦਾ ਗਿਆ, ਘਰ ਦੀ ਬਣਾਈ ਜਾ ਰਹੀ ਹੈ।
ਹਾਂਜੀ ਹਾਂਜੀ, ਘਰ ਦੀ ਮਠਿਆਈ ਅਤੇ ਸੁਬਾਹ ਸਾਰ ਅਤੇ ਸ਼ਾਮ ਨੂੰ ਦੁੱਧ ਸਾਰੇ ਫੜਾਉਂਦੇ ਆ ਜੀ ਉਵੇਂ ਆਪ, ਅਤੇ ਘਰ ਦੀ ਮਠਿਆਈ ਬਣਾਈ ਆ, ਘਰ ਦਾ ਸਾਰਾ ਕੁਛ ਬਣਾਇਆ ਜੀ। ਹਾਂਜੀ।
ਉਹ ਵੀ ਸਾਡੇ ਨੰਬਰਦਾਰ ਹੈ।
ਤਾਂ ਗੱਲਬਾਤ ਕਰਾਂਗੇ, ਪਿੰਡ ਦੇ ਨੰਬਰਦਾਰ ਵੀ ਇੱਥੇ ਮੌਜੂਦ ਆ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ, ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਤਾਂ ਅਸੀਂ ਇਹੀ ਦਿੰਦੇ ਹਾਂ ਵੀ ਜਿਸ ਤਰ੍ਹਾਂ ਨਾਲ ਸਾਡੇ ਗੁਰੂ ਗ੍ਰੰਥ ਗੁਰੂ ਸਾਹਿਬ 'ਚ ਬਾਬੇ ਜੀ ਰਹਿੰਦੇ ਆ, ਇਸੇ ਤਰ੍ਹਾਂ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਆ, ਉਹ ਸਾਰਿਆਂ ਦਾ ਸਹਿਯੋਗ ਇਸੇ ਤਰ੍ਹਾਂ ਹੀ ਹੋਣਾ ਚਾਹੀਦਾ,
ਗ੍ਰੰਥੀ ਸਾਹਿਬਾਨ ਜਿਹੜੇ ਸੇਵਾ ਕਰਦੇ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ।
ਦੇਣਾ ਚਾਹੀਦਾ ਜੀ ਇਸੇ ਤਰ੍ਹਾਂ।
ਤਾਂ ਪਿੰਡ ਦੇ ਲੋਕਾਂ ਦੇ ਘਰ ਘਰ ਜਾ ਕੇ ਤੁਹਾਨੂੰ ਜਿਹੜੀ ਬਾਬਾ ਜੀ ਵੱਲ ਜਿਹੜੀ ਮਾਇਆ ਇਕੱਠੀ ਕੀਤੀ ਜਾ ਰਹੀ ਸੀ, ਉਹਨੂੰ ਮਤਲਬ ਕਿ ਘਰ ਘਰ ਜਾ ਕੇ ਇਕੱਠਾ ਕੀਤਾ ਜਾਂ ਆਪ ਮੁਹਾਰੇ ਲੋਕ ਆਏ?
ਨਹੀਂ, ਆਪ ਮੁਹਾਰੇ ਲੋਕ ਇੱਥੇ ਸ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਇਕੱਠ ਹੋਇਆ, ਉਹ ਇਕੱਠ ਦੇ ਵਿੱਚ ਆਪ ਮੁਹਾਰੇ ਹੀ ਲੋਕਾਂ ਨੇ ਆ ਆ ਕੇ ਲਿਖਾਤੇ ਪੈਸੇ ਵੀ ਮੈਂ ਇੰਨੇ ਦਊਂ, ਇੰਨੇ ਦੀ।
ਸਾਰੇ ਲੋਕਾਂ ਨੇ ਸਮੇਂ ਸਿਰ
ਸਮੇਂ ਸਮੇਂ ਸਿਰ ਦੇ ਤੇ ਪੈਸੇ ਨਾਲ ਦੀ ਨਾਲ ਦੇਈ ਗਏ ਜੀ। ਜਿਵੇਂ ਲਿਖਾ ਤੇ ਵੀ ਸ਼ਾ ਜੇ ਤੜਕੇ ਮੀਟਿੰਗ ਹੋਈ ਜਿਹੜੀ, ਅਤੇ ਉਹ ਸ਼ਾਮ ਨੂੰ ਪੈਸੇ ਆ ਗਏ ਸਾਰੇ।
ਇਹ ਰੀਤ ਨੂੰ ਅੱਗੇ ਵੀ ਵਧਾਇਆ ਜਾਊਗਾ ਜਾਂ ਸਿਰਫ ਬਾਬਾ ਤੱਕ ਹੀ ਸੀਮਿਤ ਕਿ ਬਾਬਾ ਜੀ ਨੇ ਸੇਵਾ ਕੀਤੀ ਸੀ?
ਨਹੀਂ ਨਹੀਂ, ਇਹ ਵਧਾਇਆ ਜਾਊਗਾ ਅੱਗੇ ਵੀ। ਅਸੀਂ ਸੋਚ ਰਹੇ ਹੈਗੇ, ਇਹ ਅੱਗੇ ਵੀ ਸੋਚ ਰਹੇ ਵੀ ਵੀ ਇਸੇ ਤਰ੍ਹਾਂ ਹੋਣਾ ਚਾਹੀਦਾ, ਵੀ ਹੋਰਾਂ ਬੇਟੀਆਂ ਦੀ ਵੀ ਸ਼ਾਦੀ ਹੈ ਹੋਣੀ ਚਾਹੀਦੀ ਹੈ। ਕੋਈ ਜ਼ਰੂਰੀ ਗੱਲ ਨਹੀਂ ਵੀ ਇਕੱਲੇ ਬਾਬੇ ਦੀ ਵੀ, ਵੀ ਆਪਾਂ ਸੋਚੋ ਵੀ ਗਰੀਬ ਦਾ, ਹੋਰਾਂ ਦਾ ਵੀ ਆਪਾਂ ਫਾਇਦਾ ਕਰੋ।
ਅੱਜ ਆਪਣੇ ਬੱਚੇ ਧੀਆਂ ਪੁੱਤ ਆ ਜਿਹੜੇ ਵਿਦੇਸ਼ ਜਾ ਰਹੇ ਆ, ਹੈ ਨਾ, ਤਾਂ ਜੋ ਸਾਡੀ ਜਿਹੜੀ ਧਰਤੀ ਹੈ ਪੰਜਾਬ ਦੀ, ਜਿਹੜੀ ਕਿ ਨੌਜਵਾਨੀ ਹੈ ਜਿਹੜੀ ਸਾਡੇ ਕਲਚਰ ਨੂੰ ਭੁੱਲਦੀ ਜਾ ਰਹੀ ਹੈ, ਉਹ ਕਿਤੇ ਨਾ ਕਿਤੇ ਜੁੜੇ ਸਾਡੇ ਆਪਸੀ ਭਾਈਚਾਰਕ ਸਾਂਝ ਪ੍ਰੇਮ ਨਾਲ।
ਹਾਂਜੀ ਹਾਂਜੀ ਉਹ
ਜੋ ਜੋ ਪ੍ਰੇਮ ਆ ਲੋਕਾਂ ਦੇ ਵਿੱਚੋਂ ਗੁੰਮ ਹੁੰਦਾ ਜਾ
ਹਾਂ ਹਾਂਜੀ ਹਾਂਜੀ ਜੋ ਇਸ ਚੀਜ਼ ਨਾਲ ਫਰਕ ਪੈਂਦਾ ਜੀ। ਹਾਂ।
ਰਿਹਾ। ਪਹਿਲਾਂ ਜਿਵੇਂ ਪਿੰਡਾਂ 'ਚ ਚਲੋ ਲੋਕ ਹੈ ਨਾ ਇਕੱਠੇ ਹੁੰਦੇ ਸੀ, ਵਾਹੀ ਹੁੰਦੀ ਸੀ, ਹਾੜੀ ਸਾਉਣੀ ਹੁੰਦੀ ਸੀ, ਉਦੋਂ ਹੁੰਦੇ ਸੀ। ਹੁਣ ਇਹ ਚੀਜ਼ ਘੱਟਦੀ ਜਾ ਰਹੀ ਹੈ, ਪ੍ਰੇਮ ਇਸੇ ਤੱਕ ਹੀ ਵਧਾਇਆ ਜਾ ਸਕਦਾ।
ਹਾਂਜੀ, ਵੱਧ ਸਕਦਾ ਜੀ ਪ੍ਰੇਮ ਹੈ, ਪ੍ਰੇਮ ਪੂਰੇ ਫਰਕ ਪਊਗਾ, ਵਧੂਗਾ ਜੀ। ਸਾਰਿਆਂ ਦਾ ਸਹਿਯੋਗ ਹੈ, ਬਹੁਤ ਵਧੀਆ ਪ੍ਰੇਮ ਫਰਕ ਪਊਗਾ ਜੀ। ਹਾਂਜੀ
ਸਾਡੀ ਨੌਜਵਾਨੀ ਬਾਹਰ ਜਾ ਰਹੀ ਹੈ, ਹੈ ਨਾ, ਕਿਤੇ ਨਾ ਕਿਤੇ ਜੁੜਿਆ ਜਾ ਸਕਦਾ ਸਾਡੇ ਜਿਹੜੇ ਭਾਈਚਾਰਕ ਸਾਂਝ ਆ ਉਹ ਕਾਇਮ।
ਹਾਂਜੀ, ਭਾਈਚਾਰਾ ਸਾਂਝ ਪੂਰੀ ਕਾਇਮ ਹੋਊਗੀ ਇਹਦੇ ਨਾਲ ਅਤੇ।
ਇਹ ਮਾਸਟਰ ਜੀ ਹੈ, ਨਾਲੇ ਆਪਣੇ ਸਾਡੇ ਮੈਂਬਰ ਆ।
ਹਾਂਜੀ, ਪੰਚਾਇਤ ਮੈਂਬਰ ਸਾਡੇ ਨਾਲ ਮੌਜੂਦ ਨੇ। ਹਾਂਜੀ ਬਾਈ ਜੀ, ਕੀ ਕਹਿਣਾ ਚਾਹ ਕਹਿਣਾ ਚਾਹੋਗੇ ਤੁਸੀਂ, ਕੀ ਸੰਦੇਸ਼ ਦਿਓਗੇ ਲੋਕਾਂ ਨੂੰ?
ਇਹ ਜੀ ਮੇਰੇ ਵਾਸਤੇ ਜ਼ਿੰਦਗੀ ਦੇ ਵਿੱਚ ਇਹ ਪਹਿਲਾ ਪ੍ਰੋਗਰਾਮ ਹੈ ਜਿਹੜਾ ਅਸੀਂ ਇਹੋ ਜਿਹਾ ਲਿਖਿਆ ਵੀ ਬਾਬਾ ਜੀ ਸਾਡੇ ਪਿੰਡ ਦਸ ਸਾਲ ਤੋਂ ਰਹਿ ਰਹੇ ਹੈ। ਉਹ ਪਿੰਡ ਦੇ ਜ਼ਰੂਰ ਬਾਬਾ ਜੀ ਨਹੀਂ, ਹੁਣ ਸਾਡੇ ਪਿੰਡ ਦੇ ਇੱਕ ਵਾਸੀ ਹੈ ਅਤੇ ਸਾਡੇ ਵਿੱਚ ਉਸੇ ਤਰ੍ਹਾਂ ਹੀ ਵਿਆਹ ਸ਼ਾਦੀ ਵਿਚਰਦੇ ਹੈ, ਨਾਗਰਿਕ ਬਣ ਚੁੱਕੇ ਹੈ।
ਪਿੰਡ ਦੇ ਨਾਗਰਿਕ ਬਣ
ਅਸੀਂ ਬੜੇ ਸਹਿਯੋਗ ਨਾਲ, ਬੜੇ ਉੱਦਮ ਨਾਲ, ਸਾਰੇ ਪਿੰਡ ਨੇ ਪਾਰਟੀ ਬਾਜ਼ੀਆਂ ਤੋਂ ਕੋਈ ਆਪਦੀ ਤੋਂ ਸਭ ਤੋਂ ਉੱਪਰ ਉੱਠ ਕੇ ਸਭ ਨੇ ਆਪਣਾ ਸਹਿਯੋਗ ਦਿੱਤਾ। ਇੱਕ ਬਸ ਨਿੱਕਾ ਜਿਹਾ ਸੱਦਾ ਗੁਰਦੁਆਰੇ ਦਿੱਤਾ ਸੀ ਅਤੇ ਬਸ ਸਾਰਿਆਂ ਨੇ ਫਿਰ ਇੱਥੇ ਇਕੱਠੇ ਹੋ ਕੇ ਅਤੇ ਆਪਣਾ ਪ੍ਰੋਗਰਾਮ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰੀ ਹੈ।
ਤਾਂ ਇਸੇ ਤੱਕ ਕਰਨਾ ਚਾਹੀਦਾ, ਅੱਗੇ ਤੋਂ ਵੀ ਰੀਤ ਚਲਾਈ ਜਾਵੇਗੀ।
ਮੈਂ ਕਹਿੰਦਾ ਵੀ ਪਿਰਤ ਪੈ ਗਈ ਸਾਨੂੰ ਇੱਕ, ਬਹੁਤ ਵਧੀਆ ਹੋਇਆ। ਜੇ ਅਸੀਂ ਇੱਕ ਪ੍ਰੋਗਰਾਮ ਇੱਕ ਪਹਿਲਾਂ ਕਰ ਰਹੇ ਹਾਂ ਤਾਂ ਸਾਨੂੰ ਇੱਕ ਸਾਡੇ ਲਈ ਵੀ ਇੱਕ ਚੇਤਕ ਪੈ ਗਈ, ਅਸੀਂ ਵੀ ਹੋਰ ਵੀ ਪ੍ਰੋਗਰਾਮ ਇਹੋ ਜਿਹੇ ਕਰੀਏ। ਅਤੇ ਜਾਂ ਤੁਸੀਂ ਦੇਖ ਵੀ ਰਹੇ ਹੋ, ਇਕੱਠ ਦੱਸਦਾ ਹੋਊਗਾ। ਸਾਡੇ ਜਿਹੜੇ ਮੋਹਤਬਾਰ ਬੰਦੇ ਹੀ ਆ ਜਿਹੜੇ ਬਾਕੀ ਆਉਣ ਵਾਲੇ ਆ। ਅੱਜ ਜਾਗੋ ਦਾ ਪ੍ਰੋਗਰਾਮ ਹੀ ਇਹੋ ਜਿਹਾ ਛੋਟਾ ਪ੍ਰੋਗਰਾਮ ਹੈ, ਪਰ ਫਿਰ ਵੀ ਜਿਹੜੇ ਨੰਬਰਦਾਰ ਜਾਂ ਮੈਂਬਰ ਪੰਚਾਇਤ, ਸਾਰੇ ਸਰਪੰਚ ਇੱਥੇ ਹਾਜ਼ਰ ਨੇ ਸਾਰੇ ਸਾਰੇ।
ਜਿਹੜੇ ਸ਼ਗਨ ਆਮ ਘਰਾਂ ਦੇ ਵਿੱਚ ਹੁੰਦੇ ਆ, ਪਹਿਲਾਂ ਕਲਚਰ ਦੇ ਵਿੱਚ ਹੋਇਆ ਕਰਦੇ ਸੀ, ਸਾਡਾ ਜਿਹੜਾ ਸੱਭਿਆਚਾਰਕ ਕਲਚਰ ਸੀ ਜਾਂ ਜਿਹੜੇ ਰੀਤੀ ਰਿਵਾਜ ਹੁੰਦੇ ਸੀ, ਉਹ ਸਾਰੇ ਹੋਣਗੇ ਜਾਂ ਕਿਹਾ ਜਾਂਦਾ ਕਈ ਵਾਰੀ ਕਿ ਗੁਰਦੁਆਰਾ ਸਾਹਿਬ ਹੈਗਾ ਕਿ ਆਪਾਂ ਸਿੰਪਲ ਕੀਤਾ। ਹਾਂਜੀ,
ਗੁਰਮਤਿ ਦੇ ਅਨੁਸਾਰ ਹੋਣਗੇ। ਜਿਵੇਂ ਜਾਗੋ ਹੈ, ਪਹਿਲਾ ਪ੍ਰੋਗਰਾਮ ਕੀਤਾ, ਪਰ ਉਹ ਕਿਸੇ ਦੇ ਘਰ ਰੱਖਿਆ, ਗੁਰੂ ਘਰ ਦੀ ਹਦੂਦ ਦੇ ਚੌਂਕ ਦੇ ਵਿੱਚ ਵੀ ਨਹੀਂ। ਉਹ ਘੱਟ ਤੋਂ ਘੱਟ ਤੋਂ ਕਾਫੀ ਘਰ ਸੱਥਾਂ ਤੋਂ ਛੱਡ ਕੇ ਕਾਫੀ ਘਰ ਦੂਰ ਹੈ।
ਕੁਛ ਮਰਿਆਦਾ ਮਾਨ ਮਰਿਆਦਾ ਵੱਖਰੀ ਹੈ, ਠੀਕ ਹੈ। ਬਰਾਤ ਦੀ ਰੋਟੀ ਹੈ ਜਿਹੜੀ ਉਹ ਕਿਸੇ ਦੇ ਘਰ ਵੱਖਰੀ ਲਾਈ ਜਾਊਗੀ, ਕਿਉਂਕਿ ਪਤਾ ਨਹੀਂ ਹੁੰਦਾ ਬਰਾਤ ਦੇ ਵਿੱਚ ਕੋਈ ਖਾਣ ਪੀਣ ਵਾਲਾ ਬੰਦਾ ਆ ਸਕਦਾ। ਉਹ ਗੁਰੂ ਘਰ ਦੀ ਜਿਹੜੀ ਆਨ ਸ਼ਾਨ ਮਾਨ ਮਰਿਆਦਾ ਉਹ ਵੱਲੋਂ ਪੂਰੀ ਕਾਇਮ ਰੱਖੀ ਗਈ ਹੈ। ਬਰਾਤ ਦਾ ਵੱਖਰਾ, ਸਾਰੇ ਨਗਰ ਦੀ ਜਿਹੜੀ ਸੰਗਤ ਆ ਉਹਨਾਂ ਦੀ ਰੋਟੀ ਇੱਥੇ ਵੱਖਰੀ ਗੁਰੂ ਘਰ ਦੇ ਅੰਦਰ ਲੱਗੂਗੀ, ਠੀਕ ਹੈ। ਇਹ ਗੁਰੂ ਘਰ ਦੀ ਮਾਨ ਮਰਿਆਦਾ ਦੇ ਅਨੁਸਾਰ ਹੋ ਰਿਹਾ ਗੁਰੂ ਮਹਾਰਾਜ ਜੀ ਦੇ ਸਤਿਕਾਰ ਨੂੰ ਮੁੱਖ ਰੱਖ ਕੇ। ਗੁਰੂ ਰਾਮਦਾਸ ਮਹਾਰਾਜ ਜੀ ਦੀ ਬੜੀ ਕਿਰਪਾ ਇਸ ਨਗਰ 'ਤੇ, ਧਰਮੀ ਨਗਰ ਹੈ, ਪੁੰਨ ਧਰਮ ਨੂੰ ਅੱਗੇ ਆਉਂਦਾ। ਨੌ ਸਾਲਾਂ ਦੇ ਵਿੱਚ ਜਦੋਂ ਵੀ ਕਿਸੇ ਕੰਮ ਨੂੰ ਪ੍ਰੇਰਿਤ ਕਰਦੇ ਹਾਂ ਤੇ ਨਗਰ ਵੱਧ ਚੜ੍ਹ ਕੇ ਸਾਰਾ ਅੱਗੇ ਆਉਂਦਾ। ਹਰ ਇੱਕ ਗੱਲ ਦੇ ਵਿੱਚ, ਧਾਰਮਿਕ ਕੰਮਾਂ ਦੇ ਵਿੱਚ ਮੇਰੀ ਰਾਏ ਲਈ ਜਾਂਦੀ ਹੈ ਸਾਰੇ ਨਗਰ ਵੱਲੋਂ। ਬੜਾ ਮਾਨ ਸਨਮਾਨ ਆ, ਪੰਚਾਇਤ ਵੀ, ਹੋਰ ਵੀ ਸਾਰੇ ਸਾਰੇ ਨਰੇਗਾ ਦਾ ਲਾ ਕੇ ਨਗਰ ਕੀਰਤਨ ਵੇਲੇ ਪੰਚਾਇਤ ਨੇ ਸਾਰੇ ਮਹੀਨਾ ਲਾ ਕੇ ਨਗਰ ਦੀ ਸਫਾਈ ਕਰਾਈ ਅਤੇ ਹੋਰ ਵੀ ਕਾਫੀ ਕੰਮ, ਵਿਆਹ ਨੂੰ ਮੁੱਖ ਰੱਖ ਕੇ ਵੀ ਕਾਫੀ ਲੱਕੜ ਬਾਲਣ ਵੀ ਕਾਫੀ, ਪੰਚਾਇਤ ਦਾ ਵੀ ਇੱਥੇ ਕਾਫੀ ਸਹਿਯੋਗ ਆ ਸਾਡੇ ਨਾਲ, ਸਾਰੇ ਨਗਰ ਦੇ ਨਾਲ, ਕਿਉਂਕਿ ਵਧੀਆ, ਬਹੁਤ ਵਧੀਆ। ਬਸ ਵੀ ਕਿ ਕੋਈ ਸ਼ਬਦ ਹੀ ਹੈ ਨਹੀਂ ਨਗਰ ਦੀ ਸਲਾਹੀਤਾ ਵਾਸਤੇ ਵੀ ਜੋ ਮੈਂ ਕਰ ਸਕਾਂ ਨੌ ਸਾਲਾਂ ਦੇ ਅੰਦਰ ਮੈਨੂੰ ਜੋ ਕਿ ਇਸ ਨਗਰ 'ਤੇ ਇਸ ਸਥਾਨ ਤੋਂ ਮੈਨੂੰ ਪ੍ਰਾਪਤ ਹੋਇਆ।
ਯਾਨੀ ਕਿ ਤੁਹਾਨੂੰ ਇਹ ਨਹੀਂ ਮਹਿਸੂਸ ਹੋ ਰਿਹਾ ਕਿ ਤੁਸੀਂ ਗੁਰੂ ਘਰ ਰਹਿ ਰਹੇ ਹੋ। ਤਾਂ ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਬਾਬਾ ਜੀ ਦੀ ਬੇਟੀ ਦੇ ਜਿਹੜੇ ਆਨੰਦ ਕਾਰਜ ਹੋਣੇ ਆ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਰਸਮਾਂ ਹੋਣਗੀਆਂ, ਪਰ ਇੱਕ ਪਰਿਵਾਰ ਦੀ ਤਰ੍ਹਾਂ, ਇੱਕ ਘਰ ਦੀ ਤਰ੍ਹਾਂ ਉਹਨਾਂ ਦਾ ਜਿਹੜਾ ਜੰਨ ਬਿਠਾਈ ਜਾਵੇਗੀ, ਜਿਵੇਂ ਜੰਨ ਕਹਿ ਦਿੰਦੇ ਹਾਂ ਆਪਾਂ, ਉਸੇ ਤਰ੍ਹਾਂ ਉਹ ਕਿਸੇ ਘਰ ਦੇ ਵਿੱਚ ਰੱਖੀ ਗਈ ਹੈ, ਧਰਮ ਧਰਮਸ਼ਾਲਾ 'ਚ ਰੱਖੀ, ਧਰਮਸ਼ਾਲਾ 'ਚ ਧਰਮਸ਼ਾਲਾ ਦੇ ਵਿੱਚ ਰੱਖੀ ਗਈ ਹੈ।
ਧਰਮਸ਼ਾਲਾ ਦੇ ਵਿੱਚ ਵਿੱਚ ਰੱਖੀ ਗਈ ਹੈ।
ਔਰ ਰੀਤੀ ਰਿਵਾਜ ਆ ਜਿਹੜੇ ਉਹ ਵੀ ਹੋਣਗੇ ਉਸੇ ਤੱਕ ਹੀ, ਕਿਉਂਕਿ ਉਹ ਵੀ ਕਿਹਾ ਜਾ ਰਿਹਾ ਬਾਬਾ ਜੀ ਵੱਲੋਂ ਉਹ ਵੀ ਘਰੇ ਰੱਖੇ ਗਏ ਹੈ ਨਾ,
ਹਾਂਜੀ ਹਾਂ, ਕਿਸੇ ਦੇ ਘਰੇ ਗੁਰੂ ਘਰ ਦੀ ਹਦੂਦ ਦੇ ਅੰਦਰ ਇਹੋ ਜਿਹਾ ਕੋਈ ਫੰਕਸ਼ਨ, ਕੋਈ ਪ੍ਰੋਗਰਾਮ ਜਿਹੜਾ ਕੀਤਾ ਜਾਊਗਾ, ਇਹ ਗੁਰੂ ਘਰ ਦੇ ਅੰਦਰ ਜੋ ਬਸ ਇਕੱਲਾ ਲੰਗਰ ਅਤੇ ਬਸ ਇਕੱਲੇ ਆਨੰਦ ਕਾਰਜ ਹੋਣੇ ਆ। ਬਾਕੀ ਸਾਰਾ ਜਿਹੜੇ ਵਾਰਨੇ ਸ਼ਗਨ ਉਹ ਵੀ ਚੌਂਕ ਦੇ ਵਿੱਚ ਲੜਕਾ ਲੜਕੀ ਬਿਠਾਏ ਜਾਣਗੇ, ਗੁਰੂ ਮਹਾਰਾਜ ਦੇ ਬਰਾਬਰ ਉਹ ਵੀ ਨਹੀਂ ਬਿਠਾਏ ਜਾਣਗੇ।
ਇੱਕ ਪਹਿਲ ਕਦਮੀ ਹੀ ਕਹਿ ਸਕਦੇ ਆਪਾਂ, ਪੂਰਾ ਰੀਤੀ ਰਿਵਾਜ਼ਾਂ ਦੇ ਨਾਲ ਵਿਆਹ ਹੋ,
ਹਾਂ, ਪੂਰੀ ਰੀਤੀ ਰਿਵਾਜ਼ਾਂ ਦੇ ਨਾਲ ਬੱਚਿਆਂ ਦੇ ਵਿੱਚ ਆ, ਸੰਗਤ ਦੇ ਵਿੱਚ ਆ, ਸਾਰੀਆਂ ਸੰਗਤਾਂ ਦੇ ਵਿੱਚ ਆ, ਜਿਹੜੇ ਸਾਰਿਆਂ ਦੇ ਪੂਰੇ ਕੀਤੇ ਆ ਜੀ।
ਯਾਨੀ ਕਿ ਤੁਹਾਨੂੰ ਇਹ ਨਹੀਂ ਮਹਿਸੂਸ ਹੋ ਰਿਹਾ ਕਿ ਤੁਸੀਂ ਆਪਣੇ ਪਿੰਡ ਹੁੰਦੇ ਵੀ ਆਪਣੇ ਘਰੇ ਕੁਝ ਜਿਹੜਾ ਰਿਵਾਜ ਆ, ਜਿਹੜਾ ਰੀਤੀ ਰਿਵਾਜ ਆ ਜਾਂ ਰਸਮਾਂ ਜਿਹੜੀਆਂ ਰਹਿ ਜਾਣੀਆਂ ਸੀ ਉਹ ਰਹਿੰਦੀਆਂ ਨਹੀਂ,
ਇਹ ਰਸਮਾਂ ਘਰੇ ਰਹਿ ਜਾਣੀਆਂ ਸੀਗੀਆਂ ਜੀ, ਪਰ ਜੀ ਇੱਥੇ ਇੱਥੇ ਕੋਈ ਰਸਮ ਰਹਿਣੀ ਨਹੀਂ, ਘਰੇ ਰਹਿ ਜਾਣੀਆਂ।
ਲੋਕਾਂ ਦੇ ਪਿਆਰ ਸਦਕਾ।
ਹਾਂ, ਲੋਕਾਂ ਦੇ ਪਿਆਰ ਸਦਕਾ ਵੀ ਘਰੇ ਰਹਿ ਜਾਣੀਆਂ ਸੀ, ਇੱਥੇ ਤਾਂ ਕੋਈ ਰੀਤੀ ਰਿਵਾਜ ਕੋਈ ਮਤਲਬ ਕਿ ਛੱਡਿਆ ਹੀ ਨਹੀਂ ਨਗਰ ਨੇ। ਹਰ ਇੱਕ ਗੱਲ ਮੈਨੂੰ ਪੁੱਛ ਕੇ ਪ੍ਰੋਗਰਾਮ ਆ ਜੀ ਤੁਸੀਂ ਆਪਦਾ ਕਰੋ, ਲੀੜਾ ਕੱਪੜਾ ਆਪਦੀ ਮਰਜ਼ੀ ਨਾਲ ਖਰੀਦਿਆ, ਕੋਈ ਟੂਮ ਛੱਲਾ ਬਣਾਇਆ ਆਪਦੀ ਮਰਜ਼ੀ ਨਾਲ, ਮੋਟਰਸਾਈਕਲ ਵਗੈਰਾ ਜੋ ਕੁਛ ਵੀ ਰਿਸ਼ਤੇਦਾਰਾਂ ਨੇ ਵੀ ਦਿੱਤਾ ਅਤੇ ਨਗਰ ਨੇ ਵੀ ਦਿੱਤਾ, ਸਾਰਾ ਕੁਛ ਬੱਚੀ ਨੂੰ ਪੂਰਾ ਖੁਸ਼ ਕਰਕੇ ਨਗਰ ਨੇ ਸਮਾਨ ਟਰਾਲੀ ਭਰ ਕੇ ਛੱਡ ਕੇ ਆਂਦਾ।
ਅੱਛਾ, ਸਮਾਨ ਵੀ ਕਿਹੜਾ ਕਿਹੜਾ ਸਮਾਨ ਦਿੱਤਾ ਗਿਆ ਉਹਦੀ ਗੱਲ ਰਹਿ ਗਈ ਸੀ।
ਸਮਾਨ ਦਾ ਜੋ ਜਾਂ ਬੱਚੀ ਨੂੰ ਜੇ ਹੁੰਦਾ ਸਾਰਾ ਬਰਤਨ ਤੱਕ ਸਾਰਾ ਦਿੱਤਾ ਜੀ, ਜੋ ਕੋਈ ਪੇਟੀ, ਅਲਮਾਰੀ, ਮੋਟਰਸਾਈਕਲ ਵੀ ਦਿੱਤਾ ਜੀ, ਜੋ ਵੀ ਚੀਜ਼ ਹੁੰਦੀ ਹੈ ਸਾਰੀ ਹਰੇਕ ਚੀਜ਼ ਦਿੱਤੀ, ਜਿੰਨਾ ਵੀ ਘਰ ਦੀ ਜ਼ਰੂਰਤ ਅਨੁਸਾਰ ਹੁੰਦਾ ਜੀ।
ਹਰ ਇੱਕ ਚੀਜ਼
ਹਰੇਕ ਚੀਜ਼ ਦੇ ਤੀ ਜੀ।
ਪਿੰਡ ਵੱਲੋਂ ਬਹੁਤ ਹੀ ਪਹਿਲ ਕਦਮੀ ਕੀਤੀ ਗਈ ਹੈ ਕਿ ਹਰ ਇੱਕ ਜਿਹੜੀ ਰਸਮ ਹੈ ਉਹ ਵੀ ਪੂਰੀ ਕੀਤੀ ਜਾਵੇਗੀ ਔਰ ਜੋ ਸਮਾਨ ਧੀਆਂ ਨੂੰ ਦਿੱਤਾ ਜਾਂਦਾ ਉਸ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਵੇਗੀ। ਇਹ ਬਹੁਤ ਹੀ ਵਧੀਆ ਭਾਈਚਾਰਕ ਸਾਂਝ ਕਾਇਮ ਕਰਨ ਵਾਲੀ ਜਿਹੜੀ ਗੱਲ ਹੈ ਇੱਕ ਗੋਨਿਆਣਾ ਕਲਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਵੱਲੋਂ ਜਿਹੜੀ ਕੀਤੀ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਕੜਾਹੀਆਂ ਚੜੀਆਂ ਹੋਈਆਂ ਨੇ, ਜਿਹੜਾ ਕਿ ਛੱਬੀ ਤਰੀਕ ਤੋਂ ਕੜਾਹੀ ਚੜੀ ਹੋਈ ਹੈ। ਪਿੰਡ ਦੇ ਵਿੱਚੋਂ ਜਿਹੜਾ ਦੁੱਧ, ਹਰ ਇੱਕ ਜਿਹੜੀ ਰਸਮ ਹੈ, ਜਿਹੜਾ ਦੁੱਧ, ਗੁੜ, ਖੰਡ, ਚਾਹ ਸਭ ਕੁਝ ਪਿੰਡ ਦੇ ਵਿੱਚੋਂ ਆਇਆ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਪਿੰਡ ਦੇ ਲੋਕ ਆ ਜਿਹੜੇ ਸੇਵਾ ਕਰ ਰਹੇ ਆ, ਸਬਜ਼ੀ ਕੱਟ ਰਿਹਾ ਕੋਈ। ਤਾਂ ਦੂਜੇ ਪਾਸੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਹਲਵਾਈ ਬੈਠੇ ਹੋਏ ਨੇ ਤੇ ਇੱਧਰ ਸੇਵਾ ਨਿਭਾਈ ਰਹੀ, ਫਿਰ ਸੇਵਾ ਨਿਭਾ ਰਹੇ ਹੋ।
ਹਾਂਜੀ ਹਾਂਜੀ ਬਹੁਤ।
ਬਾਬਾ ਜੀ ਦੀ ਬੇਟੀ ਦੀ ਮੈਰਿਜ ਹੈ,
ਹਾਂਜੀ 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 ਪੂਰੇ ਪਿੰਡ ਦੇ ਸਹਿਯੋਗ ਨਾਲ ਸਾਰਾ ਕੁਛ ਕਰ ਰਹੇ ਹਾਂ।
ਪੂਰੇ ਪਿੰਡ ਦੇ ਸਹਿਯੋਗ।
ਪਿੰਡ ਦੇ ਸਹਿਯੋਗ ਨਾਲ, ਹਾਂਜੀ।
ਪਿੰਡ ਦੇ ਲੋਕਾਂ ਵੱਲੋਂ ਇਹ ਪਹਿਲੀ ਤੇ ਆਖਰੀ ਹੋਵੇਗੀ ਜਾਂ ਅੱਗੇ ਵੀ ਰੀਤ ਚਲਾਈ ਜਾਵੇ?
ਨਹੀਂ, ਅੱਗੇ ਵੀ ਚੱਲੂਗੀ ਅਤੇ ਪਹਿਲਾਂ ਵੀ ਚੱਲਦੀ ਰਹੀ ਹੈ, ਕੋਈ ਐਡੀ ਗੱਲ ਨਹੀਂ।
ਜੀ।
ਹਾਂ।
ਵੈਸੇ ਜੇਕਰ ਗੱਲ ਕੀਤੀ ਜਾਵੇ ਪੂਰੇ ਰੀਤੀ ਰਸਮ ਆ ਜਿਹੜੇ, ਜੇਕਰ ਦਾਜ ਦੀ ਗੱਲ ਹੋਵੇ ਉਹ ਵੀ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ। ਇਹ ਤਾਂ ਪਹਿਲਾ ਹੀ ਵਿਆਹ ਕਹਿ ਸਕਦੇ ਹਾਂ,
ਨਹੀਂ, ਦਾਜ ਤਾਂ ਨਹੀਂ, ਜਿਹੜਾ ਕੋਈ ਕੁੜੀ ਨੂੰ ਬਣਦਾ ਹੋਇਆ ਮਤਲਬ ਘਰ ਦਾ ਕਾਰੋਬਾਰ, ਹਾਂ, ਉਹ ਦਿੱਤਾ ਜਾ ਰਿਹਾ।
ਸਾਰਾ ਕੁਛ ਦਿੱਤਾ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ।
ਜੀ ਜੀ। ਤਾਂ ਅੱਗੇ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਹਲਵਾਈ ਜਿਹੜੇ ਬੈਠੇ ਹੋਏ ਨੇ, ਤਾਂ ਕੜਾਹੀ ਚੜੀ ਹੋਈ ਹੈ ਛੱਬੀ ਤਰੀਕ ਤੋਂ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ ਜੀ। ਗੱਲਬਾਤ ਕਰਾਂਗੇ, ਹਲਵਾਈ ਵੀਰ ਮੌਜੂਦ ਨੇ। ਹਾਂਜੀ ਬਾਈ, ਕਿੰਨੇ ਦਿਨਾਂ ਤੋਂ?
ਦੋ ਦਿਨ ਹੋ ਗਏ ਭਰਾ।
ਦੋ ਦਿਨ ਹੋ ਗਏ।
ਹਾਂਜੀ।
ਪਿੰਡ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ?
ਉਸਤਾਦ ਨੂੰ ਪਤਾ। ਹਾਂਜੀ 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 ਪੂਰਾ ਸਹਿਯੋਗ ਹੈ ਜੀ।
ਹਾਂਜੀ ਬਾਈ, ਕਿਵੇਂ ਹੋ?
ਹਾਂਜੀ ਹਾਂਜੀ ਬਹੁਤ ਵਧੀਆ ਜੀ, ਪਿੰਡ ਦਾ ਸਾਰਾ ਸਹਿਯੋਗ ਹੈ ਜੀ ਵਧੀਆ, ਸਾਰੇ ਰਲ ਮਿਲ ਕੇ ਕੰਮ ਕਰ ਰਹੇ ਆ।
ਸਾਰੇ ਸੇਵਾ ਕਰਾ ਰਹੇ ਹੋ
ਹਾਂ, ਸਾਰੇ ਕੰਨਿਆਦਾਨ ਕਰਨ ਨੂੰ ਮੂਹਰੇ ਆ ਰਿਹਾ ਸਾਰਾ ਪਿੰਡ ਹੀ, ਮੈਂਬਰ, ਸਰਪੰਚ, ਪ੍ਰਧਾਨ ਸਾਰੇ ਆ ਰਹੇ, ਸਾਰੇ ਪਿੰਡ ਦੇ ਲੋਕ।
ਸਾਰੇ ਪਿੰਡ ਦੇ ਲੋਕ? ਕਿਵੇਂ ਫਿਰ, ਕਿਵੇਂ ਮਨ 'ਚ ਜਾਗਿਆ, ਖੁਸ਼ੀ ਹੋ ਰਹੀ ਅੱਜ?
ਖੁਸ਼ੀ ਹੋ ਰਹੀ ਹੈ ਜੀ, ਖੁਸ਼ੀ ਹੋ ਰਹੀ ਹੈ, ਪਿੰਡ ਸਾਰਾ ਕੰਨਿਆਦਾਨ ਕਰ ਰਿਹਾ, ਫੁੱਲ ਹੀ ਖੁਸ਼ੀ ਹੈ।
ਪਿੰਡ 'ਚ ਭਾਈਚਾਰਕ ਸਾਂਝ, ਪ੍ਰੇਮ, ਮਿੱਤਰਤਾ ਬਣ ਰਹੀ।
ਸਭ ਕੁਛ ਬਣਿਆ ਹੋਇਆ, ਬਹੁਤ ਬਹੁਤ ਜ਼ਿਆਦਾ ਤੋਂ ਜ਼ਿਆਦਾ ਮਿੱਤਰਤਾ, ਕੋਈ ਕਿਸੇ ਦੀ ਬਾਤ ਘੱਟ ਨਹੀਂ ਕਰਦਾ ਗੱਲ, ਸਾਰੇ ਰਲ ਮਿਲ ਕੇ ਰਹਿੰਦਾ ਸਾਡਾ ਗੋਨਿਆਣਾ ਕਲਾਂ ਪਿੰਡ।
ਇਹ ਵੀ ਪਹਿਲ ਕਦਮੀ ਹੈ ਕਿ ਗੋਨਿਆਣਾ ਕਲਾਂ ਪਿੰਡ
ਪਹਿਲ ਕਦਮ, ਹਾਂ ਪਹਿਲ ਕਦਮ ਹੈ, ਹਰੇਕ ਕਿਸੇ ਪਿੰਡ 'ਚ ਨਹੀਂ ਇਹ ਗੱਲ ਹੋਈ ਜਿਹੜੀ ਅੱਜ ਸਾਡੇ ਪਿੰਡ 'ਚ ਹੋ ਰਹੀ ਹੈ।
ਜਿਹੜੀ ਤੁਹਾਡੇ ਪਿੰਡ 'ਚ ਹੋ ਰਹੀ।
ਹਾਂ, ਹੋ ਰਹੀ ਹੈ।
ਵਿਆਹ ਕੀਤੇ ਜ਼ਰੂਰ ਜਾਂਦੇ ਆ, ਦਾਜ ਥੋੜ੍ਹਾ ਦਿੱਤਾ ਜਾਂਦਾ ਜੋ ਲੜਕੀਆਂ ਨੂੰ ਦਿੱਤਾ ਜਾਂਦਾ। ਤੁਹਾਡੇ ਪਿੰਡ ਵੱਲੋਂ ਜੋ ਚਾਹੇ ਪਹਿਲਾ ਹੀ ਵਿਆਹ, ਪਰ ਵਿਆਹ ਦੇ ਵਿੱਚ ਹਰ ਇੱਕ ਰਸਮ ਹੋਵੇਗੀ, ਇਹ ਵੀ ਗੱਲ ਕਹੀ ਜਾ ਰਹੀ।
ਹਾਂਜੀ, ਸਾਰੀ ਰਸਮ ਹੋਊਗੀ ਸਰ, ਜਾਗੋ ਵੀ ਹੋਊਗੀ, ਆਨੰਦ ਕਾਰਜ ਜਿਵੇਂ ਵਿਆਹਾਂ 'ਚ ਹੁੰਦੇ ਉਵੇਂ ਹੋਣਗੇ, ਸਾਰਾ ਖਾਣ ਪੀਣ ਵੀ ਵਿਆਹਾਂ ਵਾਂਗੂ ਚੱਲੂਗਾ ਜੀ।
ਬਾਬਾ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਤੁਸੀਂ
ਹਾਂ, ਬਾਬਾ ਜੀ ਬਸ ਸਾਰਿਆਂ ਪਿੰਡ ਦੇ ਸਹਿਯੋਗ ਨਾਲ ਹੀ ਹੋਇਆ, ਬਾਬਾ ਜੀ ਬਹੁਤ ਚੰਗੇ ਨੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸੱਤ ਅੱਠ ਸਾਲ ਤੋਂ ਇੱਥੇ ਰਹਿ ਰਹੇ ਨੇ।
ਕਿੰਨੇ ਦਿਨਾਂ ਤੋਂ ਕੜਾਹੀ ਚੜੀ ਹੋਈ ਹੈ?
ਇਹ ਚਾਰ ਦਿਨ ਹੋ ਗਏ ਜੀ।
ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਸਬਜ਼ੀ ਕੱਟ ਰਹੇ ਆ ਮੁੰਡੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ।
ਹਾਂਜੀ ਬਾਈ ਜੀ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆਹੀ ਪਿੰਡ ਆ?
ਹਾਂਜੀ।
ਕਿੰਨੇ ਦਿਨ ਹੋ ਗਏ ਕੜਾਹੀ ਚੜੀ ਫਿਰ?
ਚਾਰ ਦਿਨ ਹੋ ਗਏ ਜੀ ਅੱਜ।
ਚਾਰ ਦਿਨ ਹੋ ਗਏ। ਫਿਰ ਸੇਵਾ ਕਰ ਰਹੇ ਹੋ?
ਹਾਂਜੀ ਹਾਂਜੀ, ਸੇਵਾ।
ਖੁਸ਼ੀ ਹੋ ਰਹੀ ਹੈ ਭਾਈਚਾਰਕ ਸਾਂਝ?
ਹਾਂ ਹਾਂ, ਬਹੁਤ ਵਧੀਆ ਖੁਸ਼ੀ ਹੋ ਰਹੀ ਹੈ, ਹਾਂਜੀ।
ਹਾਂਜੀ ਬਾਈ, ਕਿਵੇਂ ਖੁਸ਼ੀ ਹੋ ਰਹੀ ਹੈ?
ਹਾਂਜੀ, ਬਹੁਤ ਵਧੀਆ ਜੀ। ਲੋਕਾਂ ਨੂੰ ਇਹੋ ਜਿਹੇ ਵਿਆਹ ਕਰਨੇ ਚਾਹੀਦੇ ਆ, ਘਰਾਂ ਦੇ ਵਿੱਚ ਪਹਿਲਾਂ ਵਾਲਾ ਮਾਹੌਲ ਬਣਾਉਣਾ ਚਾਹੀਦਾ।
ਭਾਈਚਾਰਕ ਸਾਂਝ ਆ ਜਿਹੜੀ ਉਹ ਕਾਇਮ ਰੱਖਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹਦੇ ਨਾਲ ਕਿਵੇਂ ਨਾ ਸੰਦੇਸ਼ ਜਾਵੇਗਾ, ਲੋਕਾਂ ਦੇ ਵਿੱਚ ਜਾਗਰੂਕਤਾ ਆਵੇਗੀ ਜੀ।
ਆਉਣੀ ਚਾਹੀਦੀ ਹੈ ਜੀ। ਵੀ ਜਿਵੇਂ ਆਪਾਂ ਪਹਿਲਾਂ ਆਪਦੇ ਘਰਾਂ ਦੇ ਵਿੱਚ ਵਿਆਹ ਕਰਦੇ ਸੀਗੇ, ਉਵੇਂ ਆਪਣਾ ਭਾਈਚਾਰਾ ਬਣਿਆ ਵਾ ਸੀਗਾ। ਹੁਣ ਆਪਾਂ ਪੈਲਸਾਂ 'ਚ ਜਾ ਵੜਦੇ ਹਾਂ ਅਤੇ ਸ਼ਾਮ ਨੂੰ ਬਸ ਘਰੇ ਮੁੜ ਆਉਂਦੇ ਹਾਂ। ਭਾਈਚਾਰਕ ਸਾਂਝ ਹੀ ਖਤਮ ਹੋ ਗਈ ਆਪਣੀ।
ਭਾਈਚਾਰਕ ਸਾਂਝ ਖਤਮ ਹੋ ਗਈ।
ਬਿਲ
ਉੱਥੇ ਆਪੋ ਆਪਣੇ ਰਿਸ਼ਤੇਦਾਰ, ਗਲੀ ਗੁਆਂਢ ਜਾਂ ਮੰਨ ਲਓ ਕਿ ਮੁਹੱਲੇ ਦੇ ਸੱਦੇ ਜਾਂਦੇ ਸੀ, ਪਰ ਇੱਥੇ ਅੱਜ ਸਾਰਾ ਪਿੰਡ ਦੇਖਣ ਨੂੰ ਮਿਲੇਗਾ।
ਬਿਲਕੁਲ ਜੀ,
ਕੋਈ ਇਹ ਨਹੀਂ ਕਿ ਕਿਸੇ ਨੂੰ ਸੱਦਿਆ ਜਾਂ ਹਰ ਕੋਈ ਆਵੇਗਾ, ਸਾਰੇ ਆਉਣਗੇ ਜੀ।
ਸਾਰੇ ਆਉਣਗੇ ਜੀ।
ਹਾਂਜੀ ਬਾਈ ਜੀ।
ਠੀਕ ਹੈ ਜੀ, ਬਾਬਾ ਜੀ ਬਹੁਤ ਵਧੀਆ ਜੀ। ਅਤੇ ਬਾਬੇ ਦਾ ਨਗਰ ਨਾਲ ਪ੍ਰੇਮ ਆ, ਇਸੇ ਕਰਕੇ ਸਰ ਸਹਾਇਤਾ ਬਹੁਤ ਕਰੀ ਹੈ। ਹਰ ਇੱਕ ਬੰਦੇ ਨੂੰ, ਹਰ ਇੱਕ ਪਿੰਡ ਨੂੰ ਇਹੋ ਜਿਹੇ ਗ੍ਰੰਥੀ ਰੱਖਣੇ ਚਾਹੀਦੇ ਗੁਰਦੁਆਰਿਆਂ 'ਚ, ਜਿਹੜੇ ਸਾਂਭ ਸੰਭਾਲ ਰੱਖਦੇ ਆ, ਸਹੀ ਬੰਦੇ ਆ।